ਇਹੋ ਹੀ ਬੰਦਾ ਸੀ ਜਿਹੜੀ ਇੱਕ ਇਸ ਟਾਈਮ ਮੌਜੂਦਾ ਬੀਬੀ ਐਮਐਲਏ, ਹੁਣ ਬੀਬੀ ਵਿਆਹੀ ਗਈ ਹੈ, ਇਸ ਕਰਕੇ ਮੈਂ ਨਾਮ ਨਹੀਂ ਲੈ ਰਿਹਾ। ਜੇ ਕੋਈ ਹੋਰ ਮਸਲਾ ਹੁੰਦਾ ਫਿਰ ਮੈਂ ਨਾਮ ਵੀ ਲੈਂਦਾ, ਪਰ ਮੈਂ ਦੋ ਬੰਦਿਆਂ ਦਾ ਫਿਰ ਵੀ ਨਾਮ ਲੈ ਰਿਹਾ। ਉਹਨੂੰ ਬੀਬੀ ਨੂੰ ਟਿਕਟ ਮਿਲਣ ਦੇ ਵਿੱਚ ਦੇਰ ਹੋ ਗਈ। ਬੀਬੀ ਨੇ ਸਮਾਨ ਚੁੱਕਿਆ ਤੇ ਭਗਵੰਤ ਮਾਨ ਦੇ ਘਰੇ ਪਹੁੰਚ ਗਈ ਵੀ ਟਿਕਟ ਨਹੀਂ ਮਿਲਦੀ ਫਿਰ ਮੈਂ ਤੇਰਾ ਖਲਾਰਾ ਪਾਉਂਗੀ। ਠੀਕ ਹੈ ਜੀ। ਭਗਵੰਤ ਮਾਨ ਪਹਿਲਾਂ ਉਹਦੇ ਨਾਲ ਕਰਦਾ ਰਿਹਾ ਸੀ ਖੇਹ ਖਰਾਬੀਆਂ ਜੋ ਵੀ ਸੀ, ਇਹਨਾਂ ਦਾ ਮੂੰਹ ਕਾਲਾ ਬਥੇਰਾ ਕੀਤਾ ਹੋਏ ਨੇ ਹਰ ਪਾਸੇ। ਫਿਰ ਉਦੋਂ ਸੰਗਰੂਰ ਦੇ ਵਿੱਚ ਐਸਐਸਪੀ ਹੁੰਦਾ ਸੀ ਆਪਣਾ ਮਨਦੀਪ ਸਿੱਧੂ, ਮਨਦੀਪ ਸਿੰਘ ਸਿੱਧੂ, ਜਿਹੜਾ ਬਾਅਦ ਚ ਲੁਧਿਆਣੇ ਕਮਿਸ਼ਨਰ ਵੀ ਰਹਿ ਕੇ ਆਇਆ। ਉਸ ਬੰਦੇ ਨੇ, ਇਹ ਮਸਲਾ ਸਾਰਾ ਸੰਗਰੂਰ ਦਾ ਮੈਂ ਦੱਸ ਰਿਹਾ ਜੀ, ਭਗਵੰਤ ਮਾਨ ਵੀ ਸੰਗਰੂਰ ਦਾ, ਬੀਬੀ ਵੀ ਚਲੋ ਨੇੜੇ ਤੇੜੇ ਕਿਤੇ ਹੋਊਗੀ, ਤੇ ਐਸਐਸਪੀ ਸੰਗਰੂਰ ਦਾ ਹੀ ਸੀ ਮਨਦੀਪ ਸਿੰਘ ਸਿੱਧੂ। ਮਨਦੀਪ ਸਿੰਘ ਸਿੱਧੂ ਨੇ ਸਮਝੌਤਾ ਕਰਵਾਇਆ। ਮਨਦੀਪ ਸਿੰਘ ਸਿੱਧੂ ਨੇ ਉਸ ਬੀਬੀ ਨੂੰ ਸਮਝਾਇਆ, ਗੱਲ ਟਾਲ ਮਟੋਲ ਕੀਤੀ, ਟਿਕਟ ਵੀ ਮਿਲੀ। ਫਿਰ ਪ੍ਰੈਸ਼ਰ ਦੇ ਵਿੱਚ ਆ ਕੇ ਫਿਰ ਕੁਛ ਬਾਹਰੋਂ ਵੀ ਹੈਗੇ ਨੇ ਸੱਜਣ। ਇਹ ਰਵਨੀਤ ਬਿੱਟੂ ਉਸ ਪਰਿਵਾਰ ਦੀ ਜਿਹੜੀ ਉਹ ਜਿਹੜੀ ਉਹਨੂੰ ਨਨਾਣ ਨੂੰ ਮਾਰਿਆ ਸੀ, ਕਤਲ ਕੀਤਾ ਸੀ ਪੁਲਿਸ ਨੇ, ਉਹਨੂੰ ਭੂਆ ਕਹਿੰਦਾ ਸੀ ਨਨਾਣ ਨੂੰ, ਉਹ ਸੌਰੀ ਭਰਜਾਈ ਨੂੰ, ਉਸ ਲੜਕੀ ਦੀ ਭਰਜਾਈ ਨੂੰ ਜਿਹਦਾ ਮਰਡਰ ਹੋ ਗਿਆ ਆ। ਉਹ ਜਿਹੜੀ ਉਹ ਲੜਕੀ ਦੀ ਭਰਜਾਈ ਸੀ, ਉਹ ਇੱਕ ਸਮੇਂ ਉਸ ਜ਼ਿਲ੍ਹੇ ਦੀ, ਜਗਰਾਉਂ ਦੀ, ਸਾਰੇ ਹਲਕੇ ਦੀ ਉਹ ਪ੍ਰਧਾਨ ਸੀ ਐਸਸੀ ਵਿੰਗ ਦੀ। ਰਵਨੀਤ ਬਿੱਟੂ ਵਰਗੇ ਉਹਨੂੰ ਚਾਹ ਫੜਾਉਂਦੇ ਹੁੰਦੇ ਸੀ। ਬੇਅੰਤ ਸਿੰਘ ਜਿਹੜਾ ਹੈਗਾ ਸੀ ਰਵਨੀਤ ਬਿੱਟੂ ਦਾ ਦਾਦਾ, ਉਹ ਉਹਨੇ ਆਪਣੀ ਬੇਟੀ ਅਡਾਪਟ ਕੀਤਾ ਹੋਇਆ ਸੀ ਉਹਨੂੰ। ਉਹਨੇ ਤੇ ਐਫ ਆਈ ਆਰ ਦਰਜ ਹੋ ਗਈ ਗਬਨ ਦੀ। ਜਾਂ ਸੁਖਪਾਲ ਖਹਿਰਾ ਜਿਹੜਾ ਬੜਾ ਇਨਕਲਾਬੀ ਯਾਰ, ਕਿਉਂ ਕਾਹਤੋਂ ਖੇਹ ਪਾਉਣੀ ਸੀ? ਇਹਦਾ ਮਤਲਬ ਇਹ ਆ ਨਾ ਵੀ ਤੇਰੇ ਤੇਰੀ ਸੁਖਪਾਲ ਖਹਿਰੇ ਦੀ ਕੱਛੀ ਵੀ ਬਰਜਿੰਦਰ ਹਮਦਰਦ ਕੋਲ ਪਈ ਹੋਣੀ ਆ। ਇੰਨੇ ਨੰਬਰ ਦੀ ਕੱਛੀ ਆ, ਇੰਨੇ ਨੰਬਰ ਦੀ ਅੰਡਰਵੀਅਰ ਸੁਖਪਾਲ ਖਹਿਰਾ ਪਾਉਂਦਾ ਆ, ਤੇ ਆਹ ਅੰਡਰਵੀਅਰ ਮੇਰੇ ਕੋਲ ਪਈ, ਤੂੰ ਫਲਾਣੀ ਟਾਈਮ ਤੇ ਸਾਡੇ ਕੋਲ ਲਾਹ ਕੇ ਗਿਆ ਸੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੱਲ ਜਿਹੜੀ ਆ, ਇੱਕ ਤਾਂ ਮੈਂ ਚਲੋ ਮਾਫੀ ਮੰਗਦਾ ਪਹਿਲਾਂ ਸਾਰਿਆਂ ਤੋਂ ਵੀ ਕਈ ਵਾਰੀ ਹੁੰਦਾ ਕਿ ਮੈਂ ਜਿਵੇਂ ਬੋਲਦਾ ਤੇ ਅਚਾਨਕ ਗੁਰਬਾਣੀ ਦੀ ਕੋਈ ਪੰਕਤੀ ਜਾਂ ਕੁਛ ਚੀਜ਼ ਇਹੋ ਜਿਹੀ ਬੋਲੀ ਜਾਂਦੀ ਜਿਹੜੀ ਹੁੰਦੀ ਵੀ ਅਸੀਂ ਨੰਗੇ ਸਿਰ ਨਹੀਂ ਬੋਲਣੀ ਚਾਹੀਦੀ। ਉਹਦੇ ਵਿੱਚ ਮੇਰੀ ਕੋਈ ਮਨਸ਼ਾ ਨਹੀਂ ਹੁੰਦੀ ਕਿ ਮੈਂ ਜਾਣਬੁੱਝ ਕੇ ਬੋਲ ਰਿਹਾ ਜਾਂ ਕਿ ਮੈਂ ਪਲੈਨਿੰਗ ਕਰਕੇ ਬੋਲ ਰਿਹਾ। ਉਹ ਇੱਕ ਅਚਾਨਕ ਬੋਲਦੇ ਬੋਲਦੇ ਫਲੋ ਦੇ ਵਿੱਚ ਆ ਜਾਂਦੀ ਹੈ। ਮੇਰੀ ਕੱਲ੍ਹ ਪਰਸੋਂ ਹੀ ਕਿਸੇ ਨਿਹੰਗ ਸਿੰਘ ਜੀ ਨਾਲ ਗੱਲਬਾਤ ਹੋ ਰਹੀ ਸੀ ਆ ਗੁਰਬਾਣੀ ਦੇ ਵਿਸ਼ੇ ਦੇ ਉੱਪਰ, ਉਹ ਮੇਰੇ ਨਾਲ ਡਿਸਕਸ਼ਨ ਕਰਨੀ ਚਾਹੁੰਦੇ ਸੀ। ਅਸੀਂ ਲੰਬੀ ਚੌੜੀ ਡਿਸਕਸ਼ਨ ਕੀਤੀ, ਉਹਦੇ ਵਿੱਚ ਮੈਂ ਇੱਕ ਗੱਲ ਬੋਲੀ, ਮੈਂ ਕਿਹਾ ਭਾਈ ਸਾਹਿਬ ਜੀ ਮੈਂ ਨਿਤਨੇਮੀ ਨਹੀਂ ਹੈਗਾ, ਵੀ ਚਲੋ ਉਹ ਮੈਂ ਗੁਰਬਾਣੀ ਰੂਟੀਨ ਦੇ ਵਿੱਚ ਪੜ੍ਹਦਾ ਰਹਿੰਦਾ ਹਾਂ। ਤੇ ਉਹਨਾਂ ਨੇ ਫਿਰ ਮੈਨੂੰ ਬੜਾ ਵਧੀਆ ਚੀਜ਼ਾਂ ਦੱਸੀਆਂ ਨਿਹੰਗ ਸਿੰਘ ਜੀ ਨੇ, ਤੇ ਮੈਂ ਇਹ ਵੀ ਗੱਲ ਕਲੀਅਰ ਕਹਿ ਰਿਹਾ ਕਿ ਮੈਂ ਨਿਤਨੇਮੀ ਨਹੀਂ ਹੈਗਾ। ਹੁਣ ਕਈ ਲੋਕ ਮੈਨੂੰ ਇਹ ਵੀ ਕਹਿਣਗੇ ਵੀ ਤੂੰ, ਅਕਸਰ ਲੋਕ ਕਹਿ ਵੀ ਦਿੰਦੇ ਆ ਵੀ ਤੂੰ ਕਿਹੜਾ ਸਿੱਖ ਆ, ਵਾਲ ਨਹੀਂ ਰੱਖੇ, ਫਲਾਂ ਢਮਕਾਣ। ਤੇ ਭਾਈ ਸਾਹਿਬ ਜੀ ਮੈਂ ਮਾਫੀ ਮੰਗਦਾ ਜੀ, ਮੈਂ ਕਦੇ ਕਲੇਮ ਨਹੀਂ ਕੀਤਾ ਕਿ ਮੈਂ ਸਿੱਖ ਹਾਂ ਜਾਂ ਮੈਂ ਬਹੁਤ ਵੱਡਾ ਸਿੱਖ ਹਾਂ, ਬਹੁਤ ਸਿਆਣਾ ਆ। ਮੈਂ ਇੱਕ ਗੁਰੂ ਸਾਹਿਬ ਨੂੰ ਮੰਨਣ ਵਾਲਾ ਬੰਦਾ ਆ ਜੀ, ਤੇ ਮੈਂ ਨਿਤਨੇਮੀ ਨਹੀਂ ਹੈਗਾ, ਪਰ ਗੁਰਬਾਣੀ ਮੈਂ ਰੂਟੀਨ ਦੇ ਵਿੱਚ ਪੜ੍ਹਦਾ ਰਹਿੰਦਾ। ਦਿਨੇ ਪੜ੍ਹਾਂ, ਰਾਤੀ ਪੜ੍ਹਾਂ, ਦੁਪਹਿਰੇ ਪੜ੍ਹਾਂ, ਦਿਹਾੜੀ ਵਿੱਚ ਵੀਹ ਵਾਰੀ ਪੜ੍ਹਾਂ, ਪੰਜ ਮਿੰਟ ਪੜ੍ਹਾਂ, ਦਸ ਵਾਰੀ ਪੜ੍ਹਾਂ। ਮੈਨੂੰ ਮਤਲਬ ਸ਼ਾਇਦ ਹੀ ਕੋਈ ਇਹੋ ਜਿਹਾ ਦਿਨ ਜਾਵੇ ਜਦੋਂ ਮੈਂ ਗੁਰਬਾਣੀ ਨਾ ਪੜ੍ਹਦਾ ਹੋਵਾਂ, ਮਤਲਬ ਮੈਨੂੰ ਪੜ੍ਹਨੀ ਪੈਂਦੀ ਆ। ਮੈਨੂੰ ਇੱਕ ਹੁੰਦੀ ਇੱਛਾ ਕਿ ਮੈਂ ਕੁਛ ਨਾ ਕੁਛ ਸਿੱਖਾਂ, ਤਾਂ ਕਈ ਚੀਜ਼ਾਂ ਤੁਹਾਨੂੰ ਪਤਾ ਵੀ ਜਿਹੜੇ ਸਵਾਲ ਜਵਾਬ ਨੇ ਜ਼ਿੰਦਗੀ ਦੇ, ਸਾਡੇ ਸਿਸਟਮ ਦੇ, ਹਰ ਚੀਜ਼ ਦੇ, ਉਹਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਸਾਡੀ ਬਹੁਤ ਸਾਰੀ ਹੈਲਪ ਕਰਦੇ ਆ। ਤੇ ਅੱਜ ਵੀ ਹੁਣ ਮੈਂ ਦੇਖੋ ਤਿਆਰੀ ਕੀਤੀ ਸੀ, ਕਦੇ ਮੈਂ ਰੂਟੀਨ ਦੇ ਵਿੱਚ ਬੋਲ ਪੈਂਦਾ ਗੁਰਬਾਣੀ ਤਾਂ ਉਹ ਨਹੀਂ ਸਿਰ ਢੱਕਿਆ ਹੁੰਦਾ, ਪਰ ਮੈਂ ਹੁਣ ਤਿਆਰੀ ਕਰਕੇ ਬੋਲ ਰਿਹਾ, ਇਸ ਕਰਕੇ ਮੈਂ ਸਿਰ ਢੱਕਿਆ। ਮਾਫੀ ਮੈਂ ਹਰ ਗੱਲ ਦੀ ਚਾਹੁੰਦਾ ਹਾਂ। ਹੁਣ ਇਹਦੇ ਵਿੱਚ ਗੁਰੂ ਸਾਹਿਬ ਦਾ ਇੱਕ ਸ਼ਬਦ ਹੈ ਜੀ, ਪੰਨਾ ਨੰਬਰ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬਾਰਾਂ ਸੌ ਅਠਾਸੀ, ਸ਼ਲੋਕ ਮਹਿਲਾ ਦੂਸਰਾ, ਦੂਜਾ ਹੈਗਾ ਜੀ ਸ੍ਰੀ ਗੁਰੂ ਅੰਗਦ ਸਾਹਿਬ ਦਾ ਸ਼ਲੋਕ ਹੈ ਜੀ। ਉਹ ਕੀ ਕਹਿ ਰਹੇ ਨੇ ਕਿ ਨਾਉ ਫਕੀਰੈ ਪਾਤਸ਼ਾਹ ਮੂਰਖ ਪੰਡਤ ਨਾਉ, ਅੰਧੇ ਕਾ ਨਾਉ ਪਾਰਖੂ, ਏਵੈ ਕਰੇ ਸੁਆਉ। ਇਹ ਮੈਂ ਨਾਲ ਨਾਲ ਸਕਰੀਨ ਤੇ ਸਾਰਾ ਸ਼ਬਦ ਵੀ ਲਾ ਦਾਂਗਾ, ਤੁਸੀਂ ਪੜ੍ਹ ਵੀ ਲਿਓ। ਹੁਣ ਇਹਦੇ ਵਿੱਚ ਗੁਰੂ ਸਾਹਿਬ ਨੇ ਕਿੰਨੀ ਵਧੀਆ ਗੱਲ ਕੀਤੀ ਹੈ ਵੀ ਜਿਸ ਬੰਦੇ ਦਾ ਨਾਮ ਕੰਗਾਲ ਆ, ਕੋਈ ਬੰਦਾ ਵੈਸੇ ਕੰਗਾਲ, ਭੁੱਖਾ ਨੰਗਾ ਭਿਖਾਰੀ ਹੋਵੇ, ਉਹਨੂੰ ਅਸੀਂ ਪਾਤਸ਼ਾਹ, ਬਾਦਸ਼ਾਹ, ਰਾਜਾ, ਮਹਾਰਾਜਾ ਐਵੇਂ ਕਹੀ ਜਾਈਏ, ਹਨਾ। ਤੇ ਜਿਹੜਾ ਬੰਦਾ ਬਿਲਕੁਲ ਮੂਰਖ ਹੁੰਦਾ ਆ, ਗਧਾ ਹੁੰਦਾ ਆ, ਗਧਾ ਚਲੋ ਮੈਂ ਮਾਫ ਕਰਨਾ, ਉਹ ਜਾਨਵਰ ਆ, ਉਹਦਾ ਉਹ ਤਾਂ ਬੇਜ਼ਬਾਨ ਆ, ਮਤਲਬ ਇੱਕ ਅਕਲ ਦਾ ਅੰਨ੍ਹਾ ਹੁੰਦਾ, ਉਹਨੂੰ ਅਸੀਂ ਵਿਦਵਾਨ ਸੱਦਦੇ ਆ। ਫਿਰ ਅੱਗੇ ਗੁਰੂ ਸਾਹਿਬ ਕੀ ਕਹਿੰਦੇ ਵੀ ਅੰਧੇ ਕਾ ਨਾਉ ਪਾਰਖੂ, ਜਿਹੜਾ ਅਕਲ ਦਾ ਅੰਨ੍ਹਾ ਆ ਜਾਂ ਜਿਹਨੂੰ ਜਿਹਨੂੰ ਦਿਖਦਾ ਨਹੀਂ ਹੈਗਾ, ਵਾਕਈ ਜਿਹਨੂੰ ਦਿਖਦਾ ਨਹੀਂ, ਉਹਨੂੰ ਅਸੀਂ ਪਾਰਖੂ ਬਣਾਇਆ ਹੋਇਆ, ਮਤਲਬ ਅੰਨ੍ਹਾ ਆ ਬੰਦਾ, ਉਹਨੂੰ ਅਸੀਂ ਗੱਡੀ ਚਲਾਉਣ ਦੀ ਦੇ ਵੀ ਤੂੰ ਗੱਡੀ ਚਲਾ, ਡਰਾਈਵਿੰਗ ਕਰ, ਅਸੀਂ ਪਿੱਛੇ ਸਵਾਰੀਆਂ ਤੇਰੇ ਪਿੱਛੇ ਬਹਿੰਦੇ ਹਾਂ, ਮਤਲਬ ਇਹ ਇਹ ਸਾਡੀ ਸਿਆਣਪ ਆ। ਇਹ ਵੈ ਕਰੇ ਗਵਾਓ, ਅਹ ਗਵਾਓ ਦਾ ਉੱਥੇ ਇਹਨਾਂ ਨੇ ਕੀਤਾ ਗੁਫ਼ਤਗੂ ਵੀ ਹਾਂ ਜਿਹੜੀ ਅਕਲ ਦੇ ਅੰਨ੍ਹਿਆਂ ਨਾਲ, ਬੇਵਕੂਫਾਂ ਦੇ ਨਾਲ ਸਾਡੀ ਡਿਸਕਸ਼ਨ ਇਸ ਤਰੀਕੇ ਨਾਲ ਚੱਲ ਰਹੀ ਹੈ ਜੀ। ਹੁਣ ਅਗਲੀ ਗੱਲ ਕੀ ਚੱਲ ਰਹੀ ਹੈ ਜੀ, ਇੱਲਤ ਕਾ ਨਾਮ ਚੌਧਰੀ, ਕੂੜੀ ਪੂਰੇ ਥਾਂ। ਇਲਤੀ ਲੋਕ ਜਿਹੜੇ ਨੇ, ਇਲਤੀ ਬੰਦੇ ਦਾ ਨਾਮ ਅਸੀਂ ਚੌਧਰੀ ਰੱਖਿਆ। ਜਿਵੇਂ ਹੁਣ ਮੌਜੂਦਾ ਸਰਕਾਰ ਜਿਹੜੀ ਇਲਤੀ ਲੋਕਾਂ ਦੇ, ਸ਼ਰਾਰਤੀ ਲੋਕਾਂ ਦੀ ਘਟੀ ਪਈ, ਵੈਸੇ ਤਾਂ ਪਹਿਲੀਆਂ ਸਰਕਾਰਾਂ ਵੀ ਇਲਤੀ ਲੋਕਾਂ ਦੀਆਂ ਸੀ। ਪ੍ਰਕਾਸ਼ ਸਿੰਘ ਬਾਦਲ ਨੇ ਕੀ ਖੇਹ ਪਾਈ ਹੈ ਪੰਜਾਬ ਦੇ ਸਿਰ ਦੇ ਵਿੱਚ, ਜਾਂ ਕੈਪਟਨ ਅਮਰਿੰਦਰ ਸਿੰਘ, ਜਾਂ ਜਿਹੜੇ ਵੀ ਬੰਦੇ ਹੁਣ ਤੱਕ ਬਣੇ ਹੋਏ ਨੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨੇ ਸਾਨੂੰ ਦਿੱਤਾ ਵੀ ਕੀ ਹੈ। ਜਿਹੜੀ ਮੌਜੂਦਾ ਸਰਕਾਰ ਇੱਲਤ, ਇਹ ਤਾਂ ਇਹ ਤਾਂ ਜ਼ਿਆਦਾ ਇਲਤੀ ਬਣ ਗਿਆ ਨਾ। ਇੱਲਤ ਕਾ ਨਾਮ ਚੌਧਰੀ, ਇਲਤੀ ਦਾ ਨਾਂ ਸੀ ਚੌਧਰੀ, ਇਲਤੀ ਦਾ ਨਾਂ ਸੀ ਸੀਐਮ ਬਣਾਇਆ, ਇਲਤੀ ਦਾ ਨਾਂ ਸੀ ਸਾਡਾ ਲੀਡਰ, ਸਾਡਾ ਇਨਕਲਾਬ, ਸਾਡਾ ਜਿੰਦਾਬਾਦ, ਸਾਡਾ ਫਲਾਣਾ ਢਮਕਾਣਾ, ਹਨਾ, ਅਸੀਂ ਇਹ ਬਣਾਇਆ ਹੋਇਆ। ਇਹ ਚੀਜ਼ਾਂ ਪਹਿਲਾਂ ਵੀ ਚੱਲਦੀਆਂ ਸੀ, ਅੱਜ ਵੀ ਚੱਲਦੀਆਂ ਨੇ, ਲੇਕਿਨ ਅਸੀਂ ਮਾਰ ਕਿੱਥੇ ਕਿੱਥੇ ਖਾ ਰਹੇ ਹਾਂ। ਅਸੀਂ ਕੀ ਆਟਾ ਦਾਲ ਜਾਂ ਇਹ ਚੀਜ਼ਾਂ ਦੇ ਉੱਪਰ ਹੀ ਆਪਣੇ ਸਿਸਟਮ ਨੂੰ ਸਾਰੇ ਨੂੰ ਗਵਾ ਲਾਂਗੇ, ਜਾਂ ਅਸੀਂ ਇਸੇ ਤਰੀਕੇ ਨਾਲ ਜੁੱਤੀਆਂ ਖਾਂਦੇ ਰਵਾਂਗੇ? ਇਹ ਸਵਾਲ ਸਾਡੇ ਸਾਰਿਆਂ ਸਾਹਮਣੇ ਹੈ। ਹੁਣ ਅਗਲੀ ਗੱਲ ਤੁਸੀਂ ਬੜੇ ਧਿਆਨ ਨਾਲ ਸੁਣ ਲਿਓ ਅੱਜ ਜਿਹੜੀ ਅਸੀਂ ਕਰਨ ਜਾ ਰਹੇ ਹੁਣ। ਹੁਣ ਆਹ ਵੀਡੀਓ ਤੁਸੀਂ ਨਾਲ ਨਾਲ ਇੱਕ ਦੇਖ ਰਹੇ ਹੋ, ਹੁਣ ਇਹ ਪੰਜਾਬ ਸਰਕਾਰ ਦੇ ਮੌਜੂਦਾ ਮੰਤਰੀ ਬਲਕਾਰ ਸਿੰਘ ਦੀ ਆ ਜੀ, ਠੀਕ ਹੈ ਜੀ। ਹੁਣ ਇਹਦੇ ਵਿੱਚ ਬੜੇ ਮੀਡੀਆ ਕਥਿਤ ਵੀਡੀਓ ਨਾਲ ਨਾਲ ਚਲਾਈ ਵੀ ਜਾਣਗੇ, ਨਾਲੇ ਕਹੀ ਜਾਣਗੇ ਅਸੀਂ ਪੁਸ਼ਟੀ ਨਹੀਂ ਕਰਦੇ। ਮੈਂ ਪਿੱਟੀ ਸੀ ਦੇਖ ਰਿਹਾ ਸੀ, ਪਿੱਟੀ ਸੀ ਨਿਊਜ਼ ਜਿਹੜੀ ਹੈ ਹੀ ਪਿੱਟੀ ਸੀ ਆ, ਤੇ ਉਹ ਉਹਨੂੰ ਅਸੀਂ ਦੇਖ ਰਹੇ ਆ ਤੇ ਉਹ ਨਾਲ ਨਾਲ ਕਹਿ ਰਹੇ ਆ ਅਸੀਂ ਪੁਸ਼ਟੀ ਨਹੀਂ ਕਰਦੇ ਜੀ, ਅਸੀਂ ਪੁਸ਼ਟੀ ਯਾਰ ਜੇ ਤੁਸੀਂ ਪੁਸ਼ਟੀ ਨਹੀਂ ਕਰਦੇ ਫਿਰ ਦਿਖਾ ਕੇ ਰਹੇ ਹੋ, ਤੁਸੀਂ ਕਿਉਂ ਟਾਈਮ ਵੇਸਟ ਕਰ ਰਹੇ ਹੋ ਲੋਕਾਂ ਦਾ? ਜੁਰਤ ਰੱਖੋ ਵੀ ਤੁਸੀਂ ਕੋਈ ਨਾ ਕੋਈ ਸੱਚ ਬੋਲਣ ਦੀ, ਕੋਈ ਗੱਲ ਕਰਨ ਦੀ। ਅਸੀਂ ਦਿਖਾ ਰਹੇ ਹਾਂ, ਅਸੀਂ ਪਿੱਟੀ ਪਿੱਟੀ ਸੀ ਨਿਊਜ਼ ਪੁਸ਼ਟੀ ਨਹੀਂ ਕਰ ਰਹੇ ਜੀ। ਆਹ ਤੁਸੀਂ ਨਾਲ ਨਾਲ ਇੱਕ ਇਹਨਾਂ ਤਮਾਸ਼ਾ ਦੇਖ ਲਓ ਪਿੱਟੀ ਸੀ ਨਿਊਜ਼ ਦਾ, ਜਿਹੜੀ ਹੈ ਹੀ ਪਿੱਟੀ ਸੀ ਆ, ਜਿਹੜੀ ਹੈ ਹੀ ਪਿੱਟ ਗਈ ਪਿੱਟੀ ਸੀ, ਉਹ ਨਿਊਜ਼ ਆ ਸਾਡੀ ਅੱਜ ਕੱਲ੍ਹ ਦੀ, ਹੈ ਨਾ, ਉਹ ਨਿਊਜ਼ ਚੈਨਲ ਆ ਸਾਡਾ। ਆਹ ਦੇਖ ਲਓ ਮਾੜਾ ਜਿਹਾ।
ਪੰਜਾਬ ਦੇ ਇੱਕ ਹੋਰ ਮੰਤਰੀ ਦੀ ਕਥਿਤ ਅਸ਼ਲੀਲ ਵੀਡੀਓ ਵਾਇਰਲ ਹੋਈ ਹੈ। ਸਥਾਨਕ ਸਰਕਾਰਾਂ ਬਾਰੇ ਮੰਤਰੀ ਬਲਕਾਰ ਸਿੰਘ ਦੀ ਵੀਡੀਓ ਦੱਸੀ ਜਾ ਰਹੀ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਵੀਡੀਓ ਨੇ ਤਰਥੱਲੀ ਮਚਾ ਦਿੱਤੀ ਹੈ। ਵੱਡਾ ਸਵਾਲ ਹੈ ਕਿ ਸੀਐਮ ਮੰਤਰੀ ਦੇ ਖਿਲਾਫ ਕਾਰਵਾਈ ਕਰਨਗੇ, ਜਦਕਿ ਪੀਟੀਸੀ ਨਿਊਜ਼ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ, ਇਸ ਵੀਡੀਓ ਦੀ ਤਸਦੀਕ ਨਹੀਂ ਕਰਦਾ।
ਹੁਣ ਇਹ ਤੁਸੀਂ ਦੇਖ ਲਿਆ ਪਖੰਡ ਇਹਨਾਂ ਦਾ। ਹੁਣ ਇਹ ਮੰਤਰੀ ਜਿਹੜਾ ਮੌਜੂਦਾ ਬਲਕਾਰ ਸਿੰਘ ਹੈ ਜੀ ਪੰਜਾਬ ਸਰਕਾਰ ਦਾ। ਹੁਣ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕਿਹਾ ਸੀ ਇਹ ਬੰਦੇ ਬੜੇ ਕਮੀਨੇ ਆ, ਇਹਨਾਂ ਨੇ ਬੜੇ ਹਲੇ ਤਾਂ ਆ ਮੈਂ ਤੁਹਾਨੂੰ ਇੱਕ ਦੋ ਚਾਰ ਲੈਟਰ ਪੈਡ ਵੀ ਦਿਖਾਉਣਾ ਇਹਨਾਂ ਲੋਕਾਂ ਦੇ, ਜਿਹੜੇ ਮੈਨੂੰ ਖੁਦ ਇੱਕ ਮੰਤਰੀ ਨੇ, ਇੱਕ ਐਮਐਲਏ ਨੇ ਖੁਦ ਭੇਜੇ ਹੋਏ ਆ ਵੀ ਆਹ ਦੇਖ ਲਓ ਇਹਨਾਂ ਦੇ ਕਰਤੂਤਾਂ। ਹੁਣ ਮੈਂ ਇੱਕ ਇੱਕ ਵਾਰੀ ਪਹਿਲਾਂ ਗੱਲ ਕਹੀ ਸੀ ਵੀ ਸੰਜੇ ਸਿੰਘ ਨੇ ਜਦੋਂ ਨਵੇਂ ਨਵੇਂ ਪੰਜਾਬ ਦੇ ਵਿੱਚ ਆਏ ਤਾਂ ਕਿਸੇ ਬਹੁਤ ਵੈਲ ਨੋਨ ਫੈਮਿਲੀ ਆ ਜੀ ਚੰਡੀਗੜ੍ਹ ਮੋਹਾਲੀ ਦੀ, ਉਹਨਾਂ ਨੇ ਉਹਨਾਂ ਨੇ ਬੜਾ ਇਹਨਾਂ ਨੂੰ ਪੈਸਾ ਦਿੱਤਾ, ਬੜਾ ਇਹਨਾਂ ਦਾ ਮੂੰਹ ਕਾਲਾ ਕੀਤਾ, ਠੂਸਿਆ ਇਹਨਾਂ ਦੇ ਮੂੰਹ ਦੇ ਵਿੱਚ ਜੋ ਇਹਨਾਂ ਨੇ ਖਾਣਾ ਸੀ ਉਹ ਖਵਾਇਆ। ਉਹ ਐਂ ਲੱਗਿਆ ਵੀ ਚਲੋ ਸੰਜੇ ਹੋਣੀ ਬਾਹਮਣ ਨੇ ਜਾਂ ਕੋਈ ਨਹੀਂ ਨੌਨ ਵੈਜ ਵਗੈਰਾ ਖਾਂਦੇ ਹੋਣਗੇ, ਮੀਟ ਮੱਛੀ ਨਹੀਂ ਖਾ, ਅਰੇ ਯਾਰ ਦਾਲ ਖਾਏਂਗੇ ਹਮ ਤੋਂ, ਲਾਓ ਮੁਰਗੇ ਸ਼ੁਰਗੇ, ਲਾਓ ਮੁਰਗੇ ਸ਼ੁਰਗੇ ਨਾਲ ਮੂੰਹ ਠੂਸਿਆ ਇਹਨਾਂ ਦਾ, ਕਾਲਾ ਕੀਤਾ ਸੰਜੇ ਹੁਣਾਂ ਦਾ। ਫਿਰ ਉਸ ਤੋਂ ਬਾਅਦ ਅਰੇ ਪੰਜਾਬਣੇ ਲਾਓ। ਇਹਨਾਂ ਦੇ ਡੇ ਵਨ ਤੋਂ ਜਿਹੜੀ ਨਿਗਾਹਾਂ ਸੀ ਸਾਡੀਆਂ ਪੰਜਾਬ ਦੀਆਂ ਧੀਆਂ ਭੈਣਾਂ ਤੇ ਸੀ, ਠੀਕ ਹੈ ਜੀ, ਇਹਨਾਂ ਦਿੱਲੀ ਵਾਲੇ ਦਲਾਲਾਂ ਦੀਆਂ, ਤੇ ਉਹ ਇਹਨਾਂ ਨੇ ਬੜਾ ਕੁਛ ਕੀਤਾ ਆ। ਉਸ ਤੋਂ ਬਾਅਦ ਮੈਂ ਮੌਜੂਦਾ ਸੀਐਮ ਦੀ ਵੀ ਗੱਲ ਕੀਤੀ ਸੀ ਵੀ ਇਹਦੀ ਘਰ ਵਾਲੀ ਨੇ ਇਹਨੂੰ ਰੰਗੇ ਹੱਥੀਂ ਫੜਿਆ ਕਿਸੇ ਜਨਾਨੀ ਨਾਲ, ਫਿਰ ਇਹਨੇ ਥੱਪੜ ਵੀ ਮੂੰਹ ਤੇ ਮਾਰੇ। ਹੁਣ ਇਹਦੀ ਘਰ ਵਾਲੀ ਵੀ ਜਿਉਂਦੀ ਆ, ਮੈਂ ਵੀ ਜਿਉਂਦਾ ਤੇ ਸੀਐਮ ਵੀ ਜਿਉਂਦਾ ਆ, ਕੋਈ ਬੰਦਾ ਝੂਠ ਨਹੀਂ ਇਹਦੇ ਵਿੱਚੋਂ ਗੱਲ ਕਰ ਸਕਦਾ। ਸਾਰੇ ਬੰਦੇ ਜਿਉਂਦਿਆਂ ਦੀ ਮੈਂ ਗੱਲ ਕਰ ਰਿਹਾ, ਮੁਰਦੇ ਦੀ ਮੈਂ ਐਗਜ਼ਾਮਪਲ ਨਹੀਂ ਦੇ ਰਿਹਾ ਇਸ ਟਾਈਮ, ਠੀਕ ਹੈ ਜੀ। ਉਹ ਵੀ ਗੱਲ ਆ ਗਈ ਆ। ਨਾਲ ਨਾਲ ਤੁਸੀਂ ਇਹ ਖੱਚ ਦੀ ਵੀਡੀਓ ਦੇਖੀ ਜਾ ਰਹੇ ਹੋ ਮੌਜੂਦਾ ਸਰਕਾਰ ਦੇ ਮੰਤਰੀ ਦੀ। ਫਿਰ ਇਹ ਇੰਨੇ ਕੁ ਘਟੀਆ ਬੰਦੇ ਆ, ਹੁਣ ਇਹ ਬੰਦੇ ਕਿਵੇਂ ਸਾਡੀਆਂ ਧੀਆਂ ਭੈਣਾਂ ਦੇ ਉੱਪਰ ਨਿਗਾਹ ਕਿਵੇਂ, ਲੋਕ ਗੰਦੇ ਬੰਦੇ ਨੇ ਲੋਕ ਵੀ, ਇਹ ਕੀ ਆਪਾਂ ਸ਼ਬਦ ਇਹਨਾਂ ਵਾਸਤੇ ਵਰਤ ਸਕਦੇ? ਜਿਹੜਾ ਗੁਰੂ ਸਾਹਿਬ ਨੇ ਕਿਹਾ ਤਾਂ ਇੱਲਤ ਕਾ ਨਾਂ ਚੌਧਰੀ, ਸ਼ਰਾਰਤੀ ਬੰਦੇ, ਘਟੀਆ ਬੰਦੇ, ਉਹਨਾਂ ਨੂੰ ਅਸੀਂ ਚੌਧਰੀ, ਉਹਨਾਂ ਨੂੰ ਅਸੀਂ ਆਪਣੇ ਲੀਡਰ ਰਹਿਬਰ ਬਣਾਇਆ ਹੋਵੇ, ਸਾਨੂੰ ਜੀ ਆਹ ਕੁਛ ਦਿਓ, ਆਹ ਕੁਛ ਦਿਓ, ਹਨਾ। ਇਹੋ ਹੀ ਬੰਦਾ ਸੀ ਜਿਹੜੀ ਇੱਕ ਇਸ ਟਾਈਮ ਮੌਜੂਦਾ ਬੀਬੀ ਐਮਐਲਏ, ਹੁਣ ਬੀਬੀ ਵਿਆਹੀ ਗਈ ਹੈ ਇਸ ਕਰਕੇ ਮੈਂ ਨਾਮ ਨਹੀਂ ਲੈ ਰਿਹਾ, ਜੇ ਕੋਈ ਹੋਰ ਮਸਲਾ ਹੁੰਦਾ ਫਿਰ ਮੈਂ ਨਾਮ ਵੀ ਲੈਂਦਾ, ਪਰ ਮੈਂ ਦੋ ਬੰਦਿਆਂ ਦਾ ਫਿਰ ਵੀ ਨਾਮ ਲੈ ਰਿਹਾ।
ਉਹਨੂੰ ਬੀਬੀ ਨੂੰ ਟਿਕਟ ਮਿਲਣ ਦੇ ਵਿੱਚ ਦੇਰ ਹੋ ਗਈ। ਬੀਬੀ ਨੇ ਸਮਾਨ ਚੁੱਕਿਆ ਤੇ ਭਗਵੰਤ ਮਾਨ ਦੇ ਘਰੇ ਪਹੁੰਚ ਗਈ ਵੀ ਟਿਕਟ ਨਹੀਂ ਮਿਲਦੀ ਫਿਰ ਮੈਂ ਤੇਰਾ ਖਲਾਰਾ ਪਾਉਂਗੀ। ਠੀਕ ਹੈ ਜੀ। ਭਗਵੰਤ ਮਾਨ ਪਹਿਲਾਂ ਉਹਦੇ ਨਾਲ ਕਰਦਾ ਰਿਹਾ ਸੀ ਖੇ ਖਰਾਬੀਆਂ ਜੋ ਵੀ ਸੀ, ਇਹਨਾਂ ਦਾ ਮੂੰਹ ਕਾਲਾ ਬਥੇਰਾ ਕੀਤਾ ਹੋਏ ਨੇ ਹਰ ਪਾਸੇ। ਫਿਰ ਉਦੋਂ ਸੰਗਰੂਰ ਦੇ ਵਿੱਚ ਐਸਐਸਪੀ ਹੁੰਦਾ ਸੀ ਆਪਣਾ ਮਨਦੀਪ ਸਿੱਧੂ, ਮਨਦੀਪ ਸਿੰਘ ਸਿੱਧੂ, ਜਿਹੜਾ ਬਾਅਦ ਚ ਲੁਧਿਆਣੇ ਕਮਿਸ਼ਨਰ ਵੀ ਰਹਿ ਕੇ ਆਇਆ। ਉਸ ਬੰਦੇ ਨੇ, ਇਹ ਮਸਲਾ ਸਾਰਾ ਸੰਗਰੂਰ ਦਾ ਮੈਂ ਦੱਸ ਰਿਹਾ ਜੀ, ਭਗਵੰਤ ਮਾਨ ਵੀ ਸੰਗਰੂਰ ਦਾ, ਬੀਬੀ ਵੀ ਚਲੋ ਨੇੜੇ ਤੇੜੇ ਕਿਤੇ ਹੋਊਗੀ, ਤੇ ਐਸਐਸਪੀ ਸੰਗਰੂਰ ਦਾ ਹੀ ਸੀ ਮਨਦੀਪ ਸਿੰਘ ਸਿੱਧੂ। ਮਨਦੀਪ ਸਿੰਘ ਸਿੱਧੂ ਨੇ ਸਮਝੌਤਾ ਕਰਵਾਇਆ। ਮਨਦੀਪ ਸਿੰਘ ਸਿੱਧੂ ਨੇ ਉਸ ਬੀਬੀ ਨੂੰ ਸਮਝਾਇਆ, ਗੱਲ ਟਾਲ ਮਟੋਲ ਕੀਤੀ, ਟਿਕਟ ਵੀ ਮਿਲੀ। ਫਿਰ ਪ੍ਰੈਸ਼ਰ ਦੇ ਵਿੱਚ ਆ ਕੇ ਫਿਰ ਕੁਛ ਬਾਹਰੋਂ ਵੀ ਹੈਗੇ ਨੇ ਸੱਜਣ, ਉਹਨਾਂ ਨੇ ਵੀ ਕਿਹਾ ਵੀ ਨਹੀਂ ਬੀਬਾ ਜੀ ਤੈਨੂੰ ਟਿਕਟ ਮਿਲ ਜੂਗੀ, ਤੂੰ ਫਿਕਰ ਨਾ ਕਰ। ਉਹ ਟਿਕਟ ਮਿਲ ਗਈ ਤੇ ਬੀਬਾ ਜੀ ਟਿਕ ਗਏ। ਉਸ ਤੋਂ ਬਾਅਦ ਵਿਆਹ ਵੀ ਹੋ ਗਿਆ ਬੀਬਾ ਜੀ ਦਾ। ਕਿਉਂ ਫਿਰ ਮਨਦੀਪ ਸਿੰਘ ਸਿੱਧੂ ਤੁਹਾਨੂੰ ਪਤਾ ਵੀ ਭਗਵੰਤ ਮਾਨ ਦਾ ਕਾਫੀ ਲਾਡਲਾ ਵੀ ਰਿਹਾ ਕੁਝ ਸਮੇਂ ਤੱਕ, ਤੇ ਬਾਅਦ ਚੋਂ ਫਿਰ ਜਿਉਂ ਜਿਉਂ ਮਨਦੀਪ ਸਿੱਧੂ ਵੀ ਜਿਵੇਂ ਹੋਇਆ ਕਈ ਗੱਲਾਂ ਕਰਕੇ ਤੇ ਫਿਰ ਹੁਣ ਲੱਥ ਗਿਆ ਦਿਲੋਂ ਛੇਤੀ। ਇਸ ਟਾਈਮ ਮੇਰਾ ਖਿਆਲ ਕਿਤੇ ਖੁੱਡੇ ਲਾਈਨ ਲੱਗਿਆ ਹੋਊਗਾ। ਪਹਿਲਾਂ ਕਮਿਸ਼ਨਰ ਹੁੰਦਾ ਸੀ ਥੋੜਾ ਚਿਰ ਪਹਿਲਾਂ ਲੁਧਿਆਣੇ ਦਾ, ਤੇ ਹੁਣ ਮੇਰਾ ਖਿਆਲ ਦੋ ਤਿੰਨ ਮਹੀਨੇ ਪਹਿਲਾਂ ਉਹਦੀ ਕਿਤੇ ਬਦਲੀ ਕੀਤੀ ਆ। ਚਲੋ ਜੋ ਵੀ ਹੈਗਾ, ਮਤਲਬ ਇਸ ਕਿਸਮ ਦੀ ਮੌਜੂਦਾ ਸਰਕਾਰ ਪੰਜਾਬ ਦੀ ਚੱਲ ਰਹੀ ਹੈ। ਹੁਣ ਕੀ ਹੋ ਰਿਹਾ? ਹੁਣ ਤੁਹਾਨੂੰ ਪਤਾ ਹੋਣਾ ਵੀ ਪਿੱਛੇ ਜੇ ਇੱਕ ਠੱਗ ਅਖਬਾਰ ਵਾਲੇ ਦੇ, ਜਿਹੜਾ ਪੰਜਾਬ ਦਾ ਬੜਾ ਦੋਖੀ ਬੰਦਾ ਆ, ਅਜੀਤ ਅਖਬਾਰ ਵਾਲਾ barjinder singh hamdard, ਉਹਦੇ ਉਹਨੂੰ ਪਹਿਲਾਂ ਵਿਜੀਲੈਂਸ ਨੇ ਸੱਦਿਆ ਸੀ ਇਨਕੁਆਇਰੀ ਵਾਸਤੇ, ਪੁੱਛਗਿੱਛ ਵਾਸਤੇ। ਉਦੋਂ ਉਸ ਬੰਦੇ ਨੇ ਸਾਰੇ ਪੰਜਾਬ ਦੇ ਠੱਗ ਇਕੱਠੇ ਕਰ ਲਏ। ਲਾ ਲਾ ਲਾ, ਤੁਸੀਂ ਦੇਖਿਆ ਨਾ ਕਿੰਨੇ ਸਾਰੇ ਪੰਜਾਬ ਦੇ ਠੱਗ ਇਕੱਠੇ ਹੋ ਗਏ ਯਾਰ, ਇੱਕ ਪਾਸੇ ਹੋ ਗਿਆ ਸਾਰਾ ਠੱਗਾਂ ਦਾ ਟੋਲਾ। ਵੀ ਕੋਈ ਤਾਂ ਸ਼ਰਮ ਕਰ ਲੈਂਦਾ ਕਿਸੇ ਪਾਸੇ ਨੂੰ, ਤੁਸੀਂ ਇੰਨੇ ਬੇਸ਼ਰਮ ਹੋ ਗਏ। ਉਦੋਂ ਸਾਰੇ ਠੱਗ ਇਕੱਠੇ ਹੋ ਗਏ, ਸਿੱਧੂ ਤੇ ਮਜੀਠੀਆ ਜਿਹੜਾ ਇੰਨਾ ਲੜਦੇ ਜੁੱਤੀਓ ਜੁੱਤੀ, ਉਹ ਵੀ ਜੱਫੀਆਂ ਪੈ ਗਏ ਜੀ, ਬੱਲੇ ਬੱਲੇ ਬੱਲੇ। ਕਿ ਸਿੱਧੂ ਨੇ ਫਿਰ ਕਿੱਸੇ ਵੀ ਸੁਣਾਏ, ਭਾਜੀ ਨੇ ਇਦਾਂ ਕਿਹਾ, ਭਾਜੀ ਨੇ ਉਦਾਂ ਕਿਹਾ, ਕਿਉਂਕਿ ਉਹਨੇ ਦੱਸਤਾ, ਹਮਦਰਦ ਨੇ ਦੱਸਤਾ ਸਾਰੇ ਪੰਜਾਬ ਦੇ ਲੀਡਰਾਂ ਨੂੰ ਕਿ ਤੁਸੀਂ ਕੱਲਾ ਕੱਲਾ ਬੰਦਾ ਮੇਰੇ ਕੋਲ ਤੁਹਾਡੇ ਕੱਛੇ ਪਏ ਨੇ, ਮੈਂ ਦੱਸ ਦੂੰਗਾ ਵੀ ਤੁਹਾਨੂੰ ਕਿਹੜੇ ਕਿਹੜੇ ਬੰਦੇ ਨੂੰ ਕੱਛਾ ਕਿਹੜੇ ਕਿਹੜੇ ਨੰਬਰ ਦਾ ਆਉਂਦਾ ਆ। ਠੀਕ ਹੈ ਜੀ। ਇਸ ਕਰਕੇ ਸਾਰੇ ਬੰਦੇ ਨੰਗੇ ਸੀ, ਉਹ ਉਹ ਸਾਰੇ ਮਜਬੂਰੀਆਂ ਬਣ ਗਈਆਂ ਉਹਨਾਂ ਦੀਆਂ। ਉਹ ਬੰਦੇ ਸਾਰੇ ਉਦੋਂ ਉੱਥੇ ਪਹੁੰਚ ਗਏ ਸਟੇਜ, ਸਾਰਾ ਕੁਝ ਲਾਲਾ ਲਾਲਾ ਕਰਤੀ। ਜਦੋਂ ਵਿਜੀਲੈਂਸ ਦੇ ਵਿੱਚ ਜਾਣਗੇ ਭਾਜੀ ਹੁਣੀ ਇੱਕ ਲੱਖ ਬੰਦੇ ਦਾ ਇਕੱਠ ਕਰ ਲਓ, ਫਲਾਣ ਕਰ ਲਓ, ਯਾਰ ਹੱਦ ਹੋ ਗਈ। ਰੋਜ਼ ਲੋਕਾਂ ਦੇ ਜੁੱਤੀਆਂ ਪੈਂਦੀਆਂ ਨੇ, ਰੋਜ਼ ਲੋਕ ਥਾਣੇ 'ਚ ਕਚਹਿਰੀਆਂ ਜਾਂਦੇ ਨੇ। ਆ ਮੈਂ ਇੱਕ ਹੈਰਾਨੀ ਦੀ ਗੱਲ ਦੱਸਦਾ ਵਿੱਚ ਨੂੰ, ਮੈਂ ਅਗਲੀ ਗੱਲ ਫੇਰ ਕਰਦਾ ਆ। ਇੱਥੇ ਨਾ ਜਗਰਾਉਂ ਪਿਛਲੇ ਤਕਰੀਬਨ ਮੇਰਾ ਖਿਆਲ ਤਿੰਨ ਜਾਂ ਚਾਰ ਸਾਲ ਤੋਂ ਲਗਾਤਾਰ ਧਰਨਾ ਚੱਲ ਰਿਹਾ ਜੀ। ਇੱਕ ਲੜਕੀ ਪੁਲਿਸ ਨੇ ਚੱਕ ਕੇ ਦਿਨ ਦਿਹਾੜੇ ਕਰੰਟ ਲਾ ਲਾ ਕੇ ਮਾਰਤੀ ਸੀ। ਉਹਦੀ ਮੈਂ ਰਿਪੋਰਟਿੰਗ ਉਦੋਂ ਵੀ ਤਿੰਨ ਚਾਰ ਸਾਲ ਪਹਿਲਾਂ ਵੀ ਕੀਤੀ ਸੀ। ਮੈਂ ਉੱਥੇ ਧਰਨੇ ਤੇ ਵੀ ਜਾ ਕੇ ਲਗਾਤਾਰ ਮੈਂ ਜਾਂਦਾ ਰਿਹਾ, ਜਿੰਨੀ ਕੁ ਮੇਰੀ ਵਾਹ ਚੱਲਦੀ ਸੀ ਅਸੀਂ ਉੱਥੇ ਕਵਰ ਕੀਤਾ।
ਅੱਜ ਵੀ ਅਸੀਂ ਉਸ ਪਰਿਵਾਰ ਦੇ ਨਾਲ ਟੱਚ ਦੇ ਵਿੱਚ ਹੈਗੇ, ਲੇਕਿਨ ਉਹ ਪਰਿਵਾਰ ਹੈਗਾ ਸੀ ਕਾਂਗਰਸੀ। ਨਾ ਤਾਂ ਰਾਜਾ ਵੜਿੰਗ ਵਰਗਾ ਠੱਗ ਜਾਵੇ ਉੱਥੇ, ਨਾ ਰਵਨੀਤ ਬਿੱਟੂ ਵਰਗਾ ਜਿਹੜਾ ਮੈਂ ਇਹ ਉਹ ਮੂੰਹ ਏਡਾ ਕਰਕੇ ਦੁਹਾਣੇ ਵਰਗਾ ਖਰਬੂਜਾ ਜਿਹਾ ਤੁਰਿਆ ਫਿਰਦਾ ਇੱਧਰ ਵੋਟਾਂ ਮੰਗਣ ਨੂੰ। ਇਹ ਰਵਨੀਤ ਬਿੱਟੂ ਉਸ ਪਰਿਵਾਰ ਦੀ ਜਿਹੜੀ ਉਹ ਜਿਹੜੀ ਉਹਨੂੰ ਨਨਾਣ ਨੂੰ ਮਾਰਿਆ ਸੀ, ਕਤਲ ਕੀਤਾ ਸੀ ਪੁਲਿਸ ਨੇ, ਉਹਨੂੰ ਭੂਆ ਕਹਿੰਦਾ ਸੀ ਨਨਾਣ ਨੂੰ, ਉਹ ਸੌਰੀ ਭਰਜਾਈ ਨੂੰ, ਉਸ ਲੜਕੀ ਦੀ ਭਰਜਾਈ ਨੂੰ ਜਿਹਦਾ ਮਰਡਰ ਹੋ ਗਿਆ ਆ। ਉਹ ਜਿਹੜੀ ਉਹ ਲੜਕੀ ਦੀ ਭਰਜਾਈ ਸੀ, ਉਹ ਇੱਕ ਸਮੇਂ ਉਸ ਜ਼ਿਲ੍ਹੇ ਦੀ, ਜਗਰਾਉਂ ਦੀ, ਸਾਰੇ ਹਲਕੇ ਦੀ ਉਹ ਪ੍ਰਧਾਨ ਸੀ ਐਸਸੀ ਵਿੰਗ ਦੀ। ਰਵਨੀਤ ਬਿੱਟੂ ਵਰਗੇ ਨੂੰ ਚਾਹ ਫੜਾਉਂਦੇ ਹੁੰਦੇ ਸੀ। ਬੇਅੰਤ ਸਿੰਘ ਜਿਹੜਾ ਹੈਗਾ ਸੀ ਰਵਨੀਤ ਬਿੱਟੂ ਦਾ ਦਾਦਾ, ਉਹ ਉਹਨੇ ਆਪਣੀ ਬੇਟੀ ਅਡਾਪਟ ਕੀਤਾ ਹੋਇਆ ਸੀ ਉਹਨੂੰ, ਲੇਕਿਨ ਮਜਾਲ ਆ ਕਿਸੇ ਦੀ ਕੋਈ ਉਸ ਪਰਿਵਾਰ ਦੀ ਕੋਈ ਸਾਰ ਲੈ ਲੇ। ਜਾਂ ਰਾਜਾ ਵੜਿੰਗ ਰੋਜ਼ ਕਦੇ ਜੂਸ ਪੀ ਰਿਹਾ, ਕਦੇ ਆਹ ਕਰ ਰਿਹਾ ਜੀ, ਕਦੇ ਮੈਂ ਗੋਲ ਗੱਪੇ ਖਾ ਰਿਹਾ, ਕਦੇ ਤੈਨੂੰ ਇਹ ਦਿਖਦੇ ਨਹੀਂ ਤਿੱਖੜ ਦੁਪਹਿਰੇ ਗਰਮੀ ਵਿੱਚ ਇੱਕ ਬਜ਼ੁਰਗ ਮਾਤਾ ਤੇ ਚਾਰ ਸਾਲ ਤੋਂ ਧਰਨੇ ਤੇ ਬੈਠੀ ਹੈ। ਕੋਈ ਸ਼ਰਮ ਹੈ ਇਹਨਾਂ ਲੋਕਾਂ ਨੂੰ? ਕਿਸੇ ਨੂੰ ਕੋਈ ਸ਼ਰਮ ਨਹੀਂ ਹੈਗੀ। ਇਹ ਬੰਦੇ ਕਿਸੇ ਦੁੱਖ ਦਰਦ ਦੇ ਨਹੀਂ ਹੈਗੇ। ਪਰ ਜਦੋਂ ਇਸ ਠੱਗ ਦੇ ਬਰਜਿੰਦਰ ਹਮਦਰਦ ਦੇ ਉੱਪਰ ਮੁਸੀਬਤ ਪਈ, ਸਾਰਾ ਪੰਜਾਬ ਕਹਿੰਦੇ ਇੱਕ ਲੱਖ ਬੰਦਾ ਅਸੀਂ ਇਕੱਠਾ ਕਰਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ ਨਾ, ਅਸੀਂ ਸੜਕਾਂ ਜਾਮ ਕਰ ਦਾਂਗੇ। ਇਹਨਾਂ ਲੋਕਾਂ ਨੇ ਤਮਾਸ਼ਾ ਖੜਾ ਕੀਤਾ। ਕਿਉਂਕਿ ਜਦੋਂ ਸਾਰੀ ਗੱਲ ਹੋ ਗਈ ਨਾ, ਮੈਂ ਪਹਿਲਾਂ ਵੀ ਵਾਰ-ਵਾਰ ਜ਼ਿਕਰ ਕਰਦੇ ਹਾਂ ਅਸੀਂ, ਗੁਰਬਾਣੀ ਕੀ ਕਹਿੰਦੀ ਹੈ? ਚੋਰਾਂ ਜਾਰਾਂ ਰੰਡੀਆਂ ਕੁੱਟੜੀਆਂ ਦੀਬਾਣ, ਵੇ ਦੀਨਾ ਕੀ ਦੋਸਤੀ ਵੇ ਦੀਨਾ ਕਾ ਖਾਣ। ਚੋਰ, ਜੁਆਰ, ਰੰਡੀਆਂ, ਕੁੱਤੇ ਬੰਦੇ ਜਿਹੜੇ ਵੇ ਦੀਨ ਨੇ, ਜਿਨ੍ਹਾਂ ਦਾ ਕੋਈ ਦੀਨ ਇਮਾਨ ਨਹੀਂ, ਉਹ ਸਾਰੇ ਬੰਦਿਆਂ ਦਾ ਖਾਣਾ ਪੀਣਾ ਇੱਕ ਹੁੰਦਾ ਹੈ, ਉਹ ਸਭ ਦੀ ਰੋਟੀ ਬੇਟੀ ਸਾਂਝੀ ਹੁੰਦੀ ਹੈ। ਠੀਕ ਹੈ ਜੀ। ਇਹਨਾਂ ਜਿੰਨੇ ਪੰਜਾਬ ਦੇ ਮੌਜੂਦਾ ਲੀਡਰ ਨੇ, ਕਿਸੇ ਦੀ ਕੋਈ ਧੀ ਕਿਸੇ ਨਾਲ ਵਿਆਹੀ ਹੈ, ਕਿਸੇ ਦੀ ਭੈਣ ਕਿਸੇ ਵੱਲ ਵਿਆਹੀ ਹੈ, ਕੋਈ ਕਾਂਗਰਸੀ ਇੱਧਰ ਜਾ ਰਿਹਾ, ਕੋਈ ਅਕਾਲੀ ਦਲ ਵਾਲਾ ਬਾਦਲਾਂ ਕਾਲਾ ਵਾ ਉੱਧਰ ਜਾ ਰਿਹਾ, ਕੋਈ ਆਮ ਆਦਮੀ ਪਾਰਟੀ ਉੱਧਰ ਖੇ ਖਾ ਰਿਹਾ, ਸਾਰਾ ਕੁਝ ਹੈਗਾ ਨਾ। ਗੱਲ ਉਹੀ ਆ ਗਈ ਨਾ ਕਿ ਚੋਰਾਂ ਜਾਰਾਂ ਰੰਡੀਆਂ ਕੁੱਟੜੀਆਂ ਦੀਵਾਨ, ਵੇ ਦੀਨਾ ਕੀ ਦੋਸਤੀ ਵੇ ਦੀਨਾ ਕਾ ਖਾਣ। ਇਹ ਰਾਜਾ ਵੜਿੰਗ ਠੱਗ ਗੋਲ ਗੱਪੇ ਖਾ ਸਕਦਾ ਆ, ਕਦੇ ਗੰਨਿਆਂ ਦੀ ਰੇਹੜੀ ਤੋਂ ਜੂਸ ਪੀ ਸਕਦਾ ਆ, ਪਰ ਉੱਥੇ ਜਗਰਾਉਂ ਥਾਣੇ ਦੇ ਬਾਹਰ, ਸਿਟੀ ਥਾਣੇ ਦੇ ਬਾਹਰ ਇੱਕ ਪਰਿਵਾਰ ਤਿੰਨ ਚਾਰ ਸਾਲ ਤੋਂ ਧਰਨੇ ਤੇ ਬੈਠਾ ਹੋਇਆ ਹੈ। ਉਹ ਸਾਰੀਆਂ ਰਿਪੋਰਟਾਂ ਆ ਚੁੱਕੀਆਂ, ਕਲੀਅਰ ਹੋ ਚੁੱਕਿਆ ਵੀ ਮਰਡਰ ਹੋਇਆ, ਕਰੰਟ ਲਾ ਲਾ ਕੇ ਲੜਕੀ ਨੂੰ, ਨਾਬਾਲਗ ਲੜਕੀ ਸੋਲਾਂ ਸਤਾਰਾਂ ਸਾਲ ਦੀ ਕੁੜੀ ਖੋਹ ਖੋਹ ਕੇ ਮਾਰੀ ਜ਼ਾਲਮਾਂ ਨੇ, ਪੁਲਿਸ ਵਾਲਿਆਂ ਨੇ। ਉੱਥੇ ਰਾਜਾ ਵੜਿੰਗ ਕਦੇ ਨਹੀਂ ਜਾਏਗਾ, ਉੱਥੇ ਰਵਨੀਤ ਬਿੱਟੂ ਦੁਹਾਣੇ ਵਰਗਾ ਮੂੰਹ ਲੈ ਕੇ ਕਦੇ ਨਹੀਂ ਜਾਏਗਾ, ਖਰਬੂਜਾ ਜਿਹਾ। ਉਦਾਂ ਬੜਾ ਅਸੀਂ ਏਦਾਂ। ਹੁਣ ਕਿਸਾਨਾਂ ਨੂੰ ਧਮਕੀਆਂ ਦੇ ਰਿਹਾ ਸੀ, ਆ ਮੈਂ ਏਦਾਂ ਕਰ ਦੂੰ, ਓਦਾਂ ਕਰ ਦੂੰ। ਭਰਾਵਾ ਤੂੰ ਉੱਥੇ ਜਾ, ਤੇਰੇ 'ਚ ਹਿੰਮਤ ਹੈ, ਦਵਾ ਤੇਰੀ ਭੂਆ ਬੈਠੀ ਉੱਥੇ। ਤੇਰੇ ਦਾਦੇ ਬੇਅੰਤ ਸਿੰਘ ਨੇ ਉਹਨੂੰ ਬੇਟੀ ਅਡਾਪਟ ਕੀਤਾ ਸੀ, ਜਿਸ ਪਰਿਵਾਰ ਜਿਹੜਾ ਚਾਰ ਸਾਲ ਤੋਂ ਉੱਥੇ ਧਰਨੇ ਉੱਤੇ ਬੈਠਾ ਆ। ਸ਼ਰਮ ਕਰ ਲਓ ਕੁਛ ਮਾੜੀ ਮੋਟ, ਉਧਰ ਨਹੀਂ ਜਾਣਗੇ। ਪਰ ਮੈਂ ਆਪਣੀ ਗੱਲ ਵੱਲ ਮੁੜ ਕੇ ਆਵਾਂ ਕਿ ਸਾਰੇ ਠੱਗ ਕਿਵੇਂ ਹਮਦਰਦ ਦੇ ਆਲੇ ਦੁਆਲੇ ਇਕੱਠੇ ਹੋ ਗਏ। ਠੀਕ ਹੈ ਜੀ। ਉਦੋਂ ਤਾਂ ਹੋਏ ਸੀ ਸਿਰਫ ਪੁੱਛਗਿੱਛ ਵਾਸਤੇ ਸੱਦਿਆ ਸੀ, ਹੁਣ ਹਮਦਰਦ ਦੇ ਉੱਪਰ ਹੋ ਗਿਆ ਜੀ ਪਰਚਾ। ਆ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਆ ਜੀ, barjinder singh hamdard ਦੇ ਉੱਪਰ ਹੋ ਗਿਆ ਜੀ ਪਰਚਾ।
ਕਰੋੜਾਂ ਦੀ ਠੱਗੀ ਮਾਰੀ ਹੋਈ ਆ ਜੀ ਇਹਨਾਂ ਨੇ। ਜਿਹੜੀ ਜੰਗੇ ਆਜ਼ਾਦੀ ਕਰਤਾਰਪੁਰ ਦੇ ਵਿੱਚ ਉਹ ਬਣਿਆ ਹੋਇਆ ਉਹ ਏਰੀਆ, ਸਮਾਰਕ, ਜਿਹੜੀ ਯਾਦਗਾਰ ਬਣੀ ਹੋਈ ਆ, ਉਹਦੇ ਵਿੱਚ ਕਰੋੜਾਂ ਦਾ ਫੰਡ ਇਸ ਬੰਦੇ ਨੇ ਗਬਨ ਕੀਤਾ ਆ। ਇਹਨੇ ਵੀ ਕੀਤਾ, ਹੋਰ ਕਈ ਆਈਏਐਸ ਅਫਸਰ ਮਤਲਬ ਰਲ ਮਿਲ ਕੇ ਕੀਤਾ, ਇਕੱਲਾ ਇਹ ਨਹੀਂ ਸੀ। ਪਰ ਇਹ ਵੀ ਇੱਕ ਵਿੱਚ ਆ, ਇਹ ਮੇਨ ਵਿੱਚ ਠੱਗਾਂ ਦੇ ਵਿੱਚ ਠੱਗ ਆ ਇੱਕ ਬੰਦਾ। ਤਾਂ ਉਹਨੇ ਹੁਣ ਜਦੋਂ ਐਫ ਆਈ ਆਰ ਵਿੱਚ ਆ ਗਈ, ਹੁਣ ਇਹਨਾਂ ਨੇ ਕੀ ਕੀਤਾ, ਜਿਹੜੀ ਹੁਣ ਆ ਵੀਡੀਓ ਤੁਸੀਂ ਨਾਲ ਨਾਲ ਦੇਖ ਰਹੇ ਹੋ ਖੱਚ ਬੰਦੇ ਦੀ, ਇਹ ਵੀਡੀਓ ਹੈਗੀ ਪੁਰਾਣੀ, ਠੀਕ ਹੈ ਜੀ। ਇਹੀ ਵੀਡੀਓ ਜਿਹੜੀ ਮਜੀਠੀਆ ਗਵਰਨਰ ਨੂੰ ਦੇ ਕੇ ਆਇਆ ਸੀ, ਮਜੀਠੀਆ ਨੇ ਕੀ ਬਕਵਾਸ ਕੀਤੀ ਸੀ, ਮੈਂ ਇੰਨੀ ਤਰੀਕ ਨੂੰ ਰਿਲੀਜ਼ ਕਰ ਦੂੰਗਾ, ਦੇ ਦੂੰਗਾ, ਫਲਾਣ ਕਰ ਦੂੰਗਾ। ਸਾਡੇ ਕੋਲ ਤਾਂ ਪੁਰਾਣੀ ਪਈ ਸੀ ਭਰਾਵੋ, ਸਾਨੂੰ ਕੀ ਲੋੜ ਸੀ ਉਹ ਜਿਹੇ ਗੱਲਾਂ ਕਰਨ ਦੀ। ਪਰ ਅਸੀਂ ਹੁਣ ਦੱਸ ਰਹੇ ਹਾਂ ਕਿ ਤੁਸੀਂ ਕਿਵੇਂ ਸਿਸਟਮ ਨੂੰ ਬਲੈਕਮੇਲ ਕਰਦੇ ਹੋ। ਅਸੀਂ ਪਹਿਲਾਂ ਦੱਸ ਰਹੇ, ਅਸੀਂ ਤਾਂ ਪਹਿਲਾਂ ਦੱਸ ਰਹੇ ਵੀ ਸਾਰੇ ਬੰਦੇ ਠੱਗ ਨੇ, ਭਾਵੇਂ ਭਗਵੰਤ ਮਾਨ ਹੋਵੇ, ਜਿਹੜੀ ਮਰਜ਼ੀ ਸਰਕਾਰ ਹੋਵੇ, ਰਲ ਮਿਲ ਕੇ ਚੋਰਾਂ ਜਾਰਾਂ ਰੰਡੀਆਂ ਕੁੱਟੜੀਆਂ ਦੀਵਾਨ, ਬੇਦੀਨਾਂ ਕੀ ਦੋਸਤੀ ਬੇਦੀਨਾਂ ਕਾ ਖਾਣ। ਇਹਨਾਂ ਸਾਰੇ ਠੱਗਾਂ ਦਾ ਸਾਰਾ ਆਪਸ ਦੇ ਵਿੱਚ ਖਾਣ ਪੀਣ ਆ, ਸਭ ਰਲੇ ਮਿਲੇ ਨੇ। ਹੁਣ ਇਹ ਜਿਹੜਾ ਠੱਗ ਆ ਆਪਣਾ ਬਰਜਿੰਦਰ ਹਮਦਰਦ, ਇਹ ਆਪਣੇ ਆਪ ਦੇ ਵਿੱਚ ਬਚਣ ਦਾ ਮਾਰਾ ਇਹਨੇ ਹੁਣ ਵੀਡੀਓ ਲੀਕ ਕਰਵਾਈ ਹੈ ਆਹ ਆਹ ਮੰਤਰੀ ਬਲਕਾਰ ਦੀ, ਠੀਕ ਹੈ ਜੀ, ਜਿਹਨੂੰ ਪਿੱਟੀ ਸੀ ਕਹਿ ਰਿਹਾ, ਪਿੱਟੀ ਸੀ ਨਿਊਜ਼ ਕਹਿ ਰਿਹਾ ਵੀ ਪੱਕੀ ਤੋਂ ਵੀਡੀਓ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਤਾਂ ਤੁਸੀਂ ਘੱਟਾ ਖਾਣ ਨੂੰ ਚਲਾ ਰਹੇ ਜੇ, ਫਿਰ ਨਾਲ ਨਾਲ ਵੀ ਅਸੀਂ ਪੁਸ਼ਟੀ ਨਹੀਂ ਕਰਦੇ, ਨਾਲ ਨਾਲ ਤੁਸੀਂ ਲਿਖ ਵੀ ਰਹੇ ਜੇ। ਹੱਦ ਹੋ ਗਈ ਤੁਹਾਡੇ ਵਾਲੀ। ਹੁਣ ਇਹਦੇ ਤੇ ਐਫ ਆਈ ਆਰ ਦਰਜ ਹੋ ਗਈ ਗਬਨ ਦੀ। ਜਾਂ ਸੁਖਪਾਲ ਖਹਿਰਾ ਜਿਹੜਾ ਬੜਾ ਇਨਕਲਾਬੀ ਯਾਰ, ਕਿਉਂ ਕਾਹਤੋਂ ਖੇਹ ਪਾਉਣੀ ਸੀ? ਇਹਦਾ ਮਤਲਬ ਇਹ ਆ ਨਾ ਵੀ ਤੇਰੇ ਤੇਰੀ ਸੁਖਪਾਲ ਖਹਿਰੇ ਦੀ ਕੱਛੀ ਵੀ ਬਰਜਿੰਦਰ ਹਮਦਰਦ ਕੋਲ ਪਈ ਹੋਣੀ ਆ। ਇੰਨੇ ਨੰਬਰ ਦੀ ਕੱਛੀ ਆ, ਇੰਨੇ ਨੰਬਰ ਦੀ ਅੰਡਰਵੀਅਰ ਸੁਖਪਾਲ ਖਹਿਰਾ ਪਾਉਂਦਾ ਆ, ਤੇ ਆਹ ਅੰਡਰਵੀਅਰ ਮੇਰੇ ਕੋਲ ਪਈ, ਤੂੰ ਫਲਾਣੀ ਟਾਈਮ ਤੇ ਸਾਡੇ ਕੋਲ ਲਾਹ ਕੇ ਗਿਆ ਸੀ, ਠੀਕ ਹੈ ਜੀ। ਇਸੇ ਕਰਕੇ ਸੁਖਪਾਲ ਖਹਿਰਾ ਆ ਗੱਡੀ 'ਚ ਬਹਿ ਕੇ ਲਾਈਵ ਹੋ ਰਿਹਾ ਸੀ, ਧੱਕਾ ਕਰਤਾ। ਕਾਹਦਾ ਧੱਕਾ ਕਰਤਾ ਇਸ ਬੰਦੇ ਨਾਲ? ਇਹ ਬੰਦਾ ਪੰਜਾਬ ਨੂੰ ਲੁੱਟ ਕੇ ਖਾ ਗਿਆ ਬਰਜਿੰਦਰ ਹਮਦਰਦ। ਕੋਈ ਬੰਦਾ ਇਹਦੇ ਇਹਦੇ ਇਹੋ ਜਿਹੇ ਬੰਦਿਆਂ ਦੇ ਖਿਲਾਫ ਬੋਲਦਾ ਨਹੀਂ ਹੈ, ਕਿਉਂਕਿ ਜਿਹੜਾ ਬੰਦਾ ਇੱਕ ਬੰਦਾ ਬੋਲਿਆ ਸੀ ਬਲਦੇਵ ਸਿੰਘ ਜਨੂਆ, ਉਸ ਬੰਦੇ ਦੀ ਇਹਨਾਂ ਨੇ ਉਹ ਦੁਰਦਸ਼ਾ ਕੀਤੀ, ਫੜ ਕੇ ਆਹ ਪਰਚਾ ਕਰ, ਉਹ ਪਰਚਾ ਕਰੋ, ਰੋਲ ਕੇ ਰੱਖਤਾ ਵਿਚਾਰੇ ਬੰਦੇ ਨੂੰ। ਔਰ ਇਹ ਬੰਦਾ ਉਹ ਆ, ਤੁਹਾਨੂੰ ਪਤਾ ਹੋਣਾ ਸਰਸੇ ਦਾ ਇਸ਼ਤਿਹਾਰ ਕਿਹਨੇ ਛਾਪਿਆ ਸੀ ਅਖਬਾਰ ਦੇ ਵਿੱਚ, ਅਜੀਤ ਅਖਬਾਰ ਦੇ ਛਾਪਿਆ ਸੀ ਨਾ, ਜਾਣੇ ਇਨਸਾਫ ਫਲਾਣਾ ਢਮਕਾਣਾ। ਤੁਸੀਂ ਆ ਨਿੱਕੇ ਨਿੱਕੇ ਕੁੱਟੀ ਜਾਂਦੇ ਜੇ, ਫਲਾਣੇ ਬੇਅਦਬੀ ਕਰਤੀ, ਜਿਹੜਾ ਵਿਚਾਰਾ ਜਿਹਦੀ ਕੋਈ ਹੈਸੀਅਤ ਨਹੀਂ ਉਹਨੂੰ ਤੁਸੀਂ ਕੁੱਟ ਸਕਦੇ ਹੋ। ਇਸ ਬੰਦੇ ਨਾਲ ਕਦੇ ਪੰਗਾ ਲੈ ਲੈ ਕੇ ਦੇਖ ਸਕਦੇ ਹੋ ਤੁਸੀਂ? ਤੁਹਾਡੇ ਘਰ ਘਰ ਵੀ ਅਗਲਾ ਖਾ ਜਾਊਗਾ ਵੱਢ ਕੇ ਤੁਹਾਨੂੰ, ਠੀਕ ਹੈ ਜੀ। ਇਹ ਬੰਦਾ ਇੰਨੀ ਹੈਸੀਅਤ ਰੱਖਦਾ ਹੈ। ਇੱਕ ਵਿਚਾਰਾ ਮਾਤੜ ਜਿਹਾ ਪੱਤਰਕਾਰ ਬੋਲਿਆ ਸੰਗਰੂਰ ਤੋਂ, ਉਹਨੂੰ ਰੋਲ ਤੇ ਰੱਖ, ਉਹਦਾ ਘਰ ਘਰ ਸਾਰਾ ਕੁਝ ਤਬਾਹ ਕਰਵਾਤਾ ਇਹਨਾਂ ਨੇ ਬਲਦੇਵ ਸਿੰਘ ਜਨੂਆ ਦਾ, ਠੀਕ ਹੈ ਜੀ। ਔਰ ਕੋਰਟ ਦੇ ਜੱਜ ਨੇ ਫਿਰ ਖੁਦ ਲਿਖਿਆ, ਜੱਜਮੈਂਟ ਵੀ ਹੈ। ਮੈਂ ਕੋਸ਼ਿਸ਼ ਕਰੂੰਗਾ ਬਲਦੇਵ ਸਿੰਘ ਜਨੂਆ ਨਾਲ ਵੀ ਜਲਦੀ ਸੰਪਰਕ ਕਰਾਂ, ਕੰਟੈਕਟ ਕਰਾਂ, ਉਹਦੀ ਸਾਰੀ ਗੱਲਬਾਤ ਅਸੀਂ ਸਾਹਮਣੇ ਲੈ ਕੇ ਆਈਏ ਵੀ ਉਸ ਬੰਦੇ ਨਾਲ ਕੀ ਕੁਛ ਬੀਤੀ। ਉਹ ਜੱਜਮੈਂਟ ਮੈਂ ਖੁਦ ਪੜ੍ਹੀ ਹੋਈ ਹੈ, ਉਹਨੂੰ ਜੱਜ ਨੇ ਖੁਦ ਲਿਖਿਆ ਵੀ ਇਹ ਅਜੀਤ ਵਾਲਿਆਂ ਨੇ ਧੱਕੇ ਨਾਲ ਲਾਗ ਡਾਟ ਕਰਕੇ ਉੱਤੇ ਪਰਚਾ ਦਰਜ ਕਰਵਾਇਆ। ਹੋਰ ਦੱਸੋ ਕੀ ਸਬੂਤ ਦਈਏ ਤੁਹਾਨੂੰ? ਔਰ ਇਹ ਬੰਦਾ ਧੂਰੀ ਕੋਰਟ ਦੇ ਵਿੱਚ ਭਗੌੜਾ ਹੈ ਜੇ ਦੋ ਹਜ਼ਾਰ ਛੇ ਦਾ, ਉਹਨੇ ਪਦਮ ਸ਼੍ਰੀ ਪਤਾ ਨਹੀਂ ਕਿਹੜਾ ਪਦਮ ਭੂਸ਼ਣ ਪਿੱਛੇ ਜਿਹਾ ਅਵਾਰਡ ਵੀ ਲੈ ਕੇ ਆ ਗਿਆ। ਕਾਹਦਾ ਅਵਾਰਡ ਆ ਜੀ? ਜਿਹੜਾ ਬੰਦਾ ਭਗੌੜਾ ਹੋਵੇ ਐਜ਼ ਪਰ ਲਾਅ ਕਿਵੇਂ ਲੈ ਕੇ ਜਾਂਦਾ ਜੀ ਤੂੰ ਉੱਥੋਂ ਆਪਣਾ ਪਦਮ ਭੂਸ਼ਣ ਜੋ ਵੀ ਇਹਨੂੰ ਪਿੱਛੇ ਜੇ ਮਿਲਿਆ, ਤੇ ਮੋਦੀ ਨਾਲੇ ਫੋਟੋਆਂ ਖਿਚਾਈ ਫਿਰਦਾ ਹੈ ਜੀ। ਸਾਰਾ ਕੁਝ ਦਾ ਮਤਲਬ ਸਿਸਟਮ ਚੱਲਦਾ ਨਾ ਕੋਈ ਨਾ ਕੋਈ ਕੋਈ ਨਾ ਕੋਈ ਗੱਲਬਾਤ ਹੈਗੀ। ਕੇਪੀਐਸ ਗਿੱਲ ਦਾ ਚਾਪਲੂਸੀਆਂ ਬੰਦਾ ਕਰਦਾ ਹੁੰਦਾ ਸੀ ਕੇਪੀਐਸ ਗਿੱਲ ਦੀਆਂ। ਫਿਰ ਆਪਣੇ ਜਿਹੜੇ ਹੈਗੇ ਸੀ ਭਾਈ ਰਣਜੀਤ ਸਿੰਘ ਜੀ ਜਥੇਦਾਰ ਸਾਬਕਾ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਇਹਨੇ ਬੰਦੇ ਨੇ ਰੱਜ ਰੱਜ ਕੇ ਜਾਣ ਬੁੱਝ ਕੇ ਬਦਨਾਮ ਕੀਤਾ ਹਰ ਗੱਲ ਦੇ। ਉਹਨਾਂ ਦੀ ਐਵੇਂ ਪੁਰਾਣੀ ਫੋਟੋ, ਜਿਹੜੀ ਫੋਟੋ ਜੇਲ੍ਹ ਦੀ ਫੋਟੋ ਸੀ, ਉਹ ਚੱਕ ਕੇ ਲਾਤੀ ਜੀ ਭਾਈ ਰਣਜੀਤ ਸਿੰਘ ਨੇ ਗਲਤ ਰਜਿਸਟਰੀ ਕਰਾਈ। ਤਾਂ ਤੂੰ ਭਲਿਆ ਮਾਨਸਾ ਅੱਜ ਵੀ ਜੇ ਤੂੰ ਪਿਓ ਦਾ ਪੁੱਤ ਰਜਿਸਟਰੀ ਗਲਤ ਸਾਬਤ ਕਰਕੇ ਦਿਖਾ। ਉਹ ਭਾਈ ਰਣਜੀਤ ਸਿੰਘ ਦਾ ਘਰ ਮੈਂ ਵੀ ਗਿਆ ਹੋਇਆ ਕਈ ਵਾਰੀ, ਉਸੇ ਘਰ ਦੇ ਜਿਹੜੀ ਜਿਹੜੀ ਇਸ ਬੰਦੇ ਨੇ ਬਕਵਾਸਬਾਜ਼ੀ ਕੀਤੀ ਵੀ ਉਹਨੂੰ ਗਲਤ ਰਜਿਸਟਰੀ ਗਲਤ ਕਰਾ ਲਈ, ਠੱਗੀਆਂ ਮਾਰਦਾ ਭਾਈ ਰਣਜੀਤ ਸਿੰਘ। ਹੱਦ ਹੋ ਗਈ ਤੇਰੇ ਵਾਲੀ। ਮਤਲਬ ਇਹ ਬੰਦਾ ਹੁਣ ਇਹ ਬੰਦਾ ਉਸ ਸਮੇਂ ਇੰਨੀਆਂ ਕੁ ਠੱਗੀਆਂ ਮਾਰਦਾ ਰਿਹਾ ਬੰਦਾ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਨਾਲ। ਮੰਨ ਲਓ ਅੱਜ ਕਿਸੇ ਬੰਦੇ ਨੇ, ਹੁਣ ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦੇ ਦੇਣਾ ਮਾੜੀ ਜੀ, ਵੀ ਉਦੋਂ ਜਦੋਂ ਉੱਨੀ ਸੌ ਨੜਿਨਵੇਂ ਦੀ ਗੱਲ ਸੀ, ਜਦੋਂ ਤਿੰਨ ਸੌ ਸਾਲਾ ਖਾਲਸਾ ਸਾਜਨਾ ਦਿਵਸ ਮਨਾਉਣਾ ਸੀ ਸਾਰੇ ਪੰਥ ਨੇ, ਭਾਈ ਰਣਜੀਤ ਸਿੰਘ ਨੇ ਇੰਨੀ ਕੁ ਗੱਲ ਕਹੀ ਸੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ, ਬਾਦਲ ਹੋਣਾ ਨੂੰ, ਵੀ ਭਰਾਵੋ ਤੁਸੀਂ ਚਾਰ ਕੁ ਦਿਨ ਦੀ ਗੱਲ ਹੈ ਵੀ ਸਾਰੇ ਇਕੱਠੇ ਹੋ ਕੇ ਤਿੰਨ ਸੌ ਸਾਲਾ ਮਨਾ ਲਓ, ਉਸ ਤੋਂ ਬਾਅਦ ਡਾਂਗੋ ਡਾਂਗੀ ਹੋ ਜਾਓ, ਕੋਈ ਨਹੀਂ ਰੋਕਦਾ ਤੁਹਾਨੂੰ, ਠੀਕ ਹੈ ਜੀ। ਇਹਨੇ ਬਚਿੰਦਰ ਹਮਦਰਦ ਨੇ ਹੈਡਿੰਗ ਕੀ ਲਾਇਆ ਅਗਲੇ ਦਿਨ ਵੀ ਉਹਨੇ ਮੇਰੀ ਹੁਣ ਪਿੱਛੇ ਜੇ ਇੰਟਰਵਿਊ ਕੀਤੀ ਸੀ ਮੈਂ ਪਿੰਦਰ ਸੌਲੀ ਨਾਲ ਗੀਤ ਕਰਨ, ਉਹਨੇ ਖੁਦ ਕਹਿੰਦਾ ਮੈਂ ਉੱਥੇ ਮੌਜੂਦ ਸੀ, ਇਹ ਅਜੀਤ ਵਾਲੇ ਨੇ ਇਹ ਗੱਲ ਏਦਾਂ ਲਿਖੀ। ਭਾਈ ਰਣਜੀਤ ਸਿੰਘ ਦਾ ਇੰਨੀ ਗੱਲ ਬੋਲੀ, ਭਰਾਵੋ ਤੁਸੀਂ ਯਾਰ ਮਨਾ ਲਓ ਇਕੱਠੇ ਹੋ ਕੇ ਸਾਂਝਾ ਖਾਲਸਾ ਦਿਵਸ ਮਨਾ ਲਓ, ਖਾਲਸਾ ਸਾਜਨਾ ਦਿਵਸ, ਤੇ ਅਗਲੇ ਦਿਨ ਆਪਾਂ ਤੁਸੀਂ ਭਾਵੇਂ ਉਸ ਤੋਂ ਬਾਅਦ ਡਾਂਗੋ ਡਾਂਗੀ ਹੋ ਲਓ, ਕੌਣ ਰੋਕਦਾ ਤੁਹਾਨੂੰ। ਇਸ ਬੰਦੇ ਨੇ ਕੀ ਹੈਡਿੰਗ ਲਿਖਿਆ ਕਿ ਭਾਈ ਰਣਜੀਤ ਸਿੰਘ ਨੇ ਕਿਹਾ ਵੀ ਆਪਣਾ ਇਕੱਠੇ ਹੋ ਕੇ ਮਨਾ ਲਓ ਖਾਲਸਾ ਸਾਜਨਾ ਦਿਵਸ, ਨਹੀਂ ਤਾਂ ਫਿਰ ਮੈਂ ਅਠੱਤਰ ਵਾਲੀ ਨਿਰੰਕਾਰੀ ਵਾਲੀ ਕਾਂਡ ਵਾਲੀ ਕਰੂੰਗਾ। ਮਤਲਬ ਭਾਈ ਰਣਜੀਤ ਸਿੰਘ ਧਮਕੀਆਂ ਦੇ ਰਿਹਾ ਟੌਹੜੇ ਨੂੰ, ਬਾਦਲ ਨੂੰ, ਜੇ ਤੁਸੀਂ ਇਕੱਠੇ ਨਾ ਹੋ ਤਾਂ ਮੈਂ ਤੁਹਾਨੂੰ ਗੋਲੀਆਂ ਮਾਰ ਦੂੰ। ਇਹ ਬੰਦਾ ਇਦਾਂ ਦੇ ਹੈਡਿੰਗਾਂ ਬਣਾਉਂਦਾ। ਤੇ ਕੇਪੀਐਸ ਗਿੱਲ ਦੀ ਰੱਜ ਕੇ ਚਾਪਲੂਸੀਆਂ ਕਰਦਾ ਹੈ। ਉਹ ਸ਼੍ਰੀ ਦੇਵੀ ਵਾਲਾ ਕਾਂਡ ਜਿਹੜਾ ਸੀ, ਸ਼੍ਰੀ ਦੇਵੀ ਜਦੋਂ ਇੱਥੇ ਆਈ, ਕੇਪੀਐਸ ਗਿੱਲ ਮਿਲ ਗਈ ਸੁਪਨਿਆਂ ਦੀ ਰਾਣੀ, ਹਨਾ, ਜਿਹਨੂੰ ਤੇਰਾ ਪਿਓ ਨੇ ਤੈਨੂੰ ਘਰੋਂ ਕੱਢਿਆ ਹੋਇਆ ਸੀ ਬਦਕਾਰ ਬੰਦੇ ਨੂੰ। ਔਰ ਈਵਨ ਕਿ ਯਾਰ ਮੈਂ ਹੁਣ ਕੀ ਕੀ ਦੱਸੀ ਜਾਵਾਂ ਇਹਨਾਂ ਲੋਕਾਂ ਬਾਰੇ, ਦੁੱਖ ਹੁੰਦਾ ਵੀ ਤੁਸੀਂ ਕਿਹੋ ਜਿਹੇ ਕੀ ਸਿਸਟਮ ਤੁਸੀਂ ਕਰਕੇ ਬੈਠੇ ਹੋ। ਕੋਈ ਕੋਈ ਸ਼ਰਮ ਤਾਂ ਕਰ ਲਿਆ ਕਰੋ ਕਿਸੇ ਪਾਸੇ, ਕੋਈ ਅਕਲ ਨੂੰ ਹੱਥ ਮਾਰ ਲਿਆ ਕਰੋ, ਕੋਈ ਪੜ੍ਹ ਲਿਆ ਕਰੋ, ਕੋਈ ਸਿਸਟਮ ਦੇਖ ਲਿਆ ਕਰੋ। ਹਰ ਪਾਸੇ ਇੱਧਰ ਉੱਧਰ ਸੁਣੀਆਂ ਸੁਣੀਆਂ ਗੱਲਾਂ ਪਰ ਤੁਹਾਨੂੰ ਲੱਗ ਜਾਂਦਾ ਵੀ ਸਾਡੇ ਹੀਰੋ, ਸਾਡੇ ਹੀਰੋ, ਸਾਡਾ ਫਲਾਣ ਢਮਕਾਣ।